ਲਓ ਜੀ, ਅਪਰੂਵਲ ਦੇ ਨਾਲ ਦੇ ਰੰਗ ਦੀ ਗੱਡੀ ਬਾਈ ਹੁਣੀ ਪਿਕ ਕਰ ਰਹੇ ਆ। ਇੱਕ ਤਾਂ ਬਾਈ ਹੁਣਾਂ ਨੂੰ ਬਹੁਤ ਬਹੁਤ ਵਧਾਈਆਂ। ਬਾਈ, ਚੈਲੰਜਰ ਹੀ ਕਿਉਂ?
ਬਈ ਬੜੇ ਟਾਈਮ ਤੋਂ ਸੋਚਿਆ ਸੀ ਚੈਲੰਜਰ ਹੀ ਲੈਣੀ ਹੈ, ਉੱਪਰੋਂ ਫਾਸਟ ਐਂਡ ਫਿਊਰੀਅਸ ਮੂਵੀ ਦੇਖ ਕੇ ਹੋਰ ਸ਼ੌਂਕ ਚੜਿਆ ਸੀ।
ਲੈ ਦੱਸ, ਇੰਨਾ ਸ਼ੁਕਰ ਬਾਈ ਨੇ ਟੌਪ ਗਨ ਮੂਵੀ ਨਹੀਂ ਦੇਖੀ, ਨਹੀਂ ਇਹਨੇ ਕਹਿਣਾ ਮੈਨੂੰ ਐਫ ਪੈਂਤੀ ਜੈਟ ਲੈ ਕੇ ਆ।
ਕਮਾਲ ਹੋ ਗਈ।
ਐਦਾਂ ਦਾ ਇੱਕ ਸਾਡੇ ਪਿੰਡ ਸੀਗਾ, ਉਹਨੇ ਨਾਗਣ ਮੂਵੀ ਦੇਖ ਕੇ ਨਾ ਉਹ ਦੂਜੀ ਬੀਨ ਲੈ ਆਇਆ ਅਮਰੀਸ਼ ਪੁਰੀ ਵਾਲੀ। ਫਿਰ ਸਾਰਾ ਦਿਨ ਬੀਨ ਹੀ ਵਜਾਉਂਦਾ ਫਿਰੀ ਜਾਂਦਾ ਸੀਗਾ। ਅੱਧੇ ਪਿੰਡ ਦੇ ਸੱਪ ਇਕੱਠੇ ਕਰ ਲਏ ਉਹਨੇ ਘਰੇ। ਚਲੋ ਬਾਈ ਦਾ ਤਾਂ ਆਪਾਂ ਨੂੰ ਪਤਾ ਨਹੀਂ ਹਿਸਾਬ, ਪਰ ਜਿਹੜੇ ਮੁੰਡੇ ਅੱਡੀਆਂ ਚੱਕ ਚੱਕ ਕੇ ਫਾਹਾ ਲੈਣ ਲੱਗਿਆ ਕੈਨੇਡਾ ਚ ਡੀਲਰਾਂ ਦੀ ਗੱਲਾਂ ਚ ਆ ਕੇ,
ਟੁੱਟੀ ਲੰਘ ਜਾ ਸਾਲੇ।
ਤੁਸੀਂ ਪੰਦਰਾਂ ਪੰਦਰਾਂ ਪਰਸੈਂਟ ਨੂੰ ਗੱਡੀਆਂ ਚੱਕਣ ਲੱਗੇ ਹੋਏ। ਇੰਨਾ ਤਾਂ ਮਾੜਾ ਜ਼ਿਮੀਦਾਰ ਆੜ੍ਹਤੀ ਨੂੰ ਵਿਆਜ ਨਹੀਂ ਦਿੰਦਾ ਜਿੰਨਾ ਤੁਸੀਂ ਦੇਣ ਲੱਗੇ ਹੋਏ ਆ ਇਹਨਾਂ ਨੂੰ।
ਫੁੱਦੂ ਨਾ ਹੋਣ ਤਾਂ।
ਬਾਈ ਨੂੰ ਬੇਨਤੀ ਆ ਬਾਈ, ਕਿਤੇ ਓਪਨਹਾਈਮਰ ਨਾ ਦੇਖ ਲਈ, ਕਿਤੇ ਹੋਰ ਨਾਰਥ ਕੋਰੀਆ ਵਾਲੇ ਨਾਲ ਗੱਲ ਕਰਾਉਣੀ ਪਵੇ ਤੇ। ਬਾਕੀ ਅਖੀਰ ਚ ਤਾਂ ਅਸੀਂ ਇੱਕੋ ਗੱਲ ਕਹਾਂਗੇ,
ਆਪਾਂ ਬੇਵਕੂਫ ਨਾ ਬਣੀਏ, ਆਪਾਂ ਫੁੱਦੂ ਨਾ ਬਣੀਏ।
ਜੇ ਨਾ ਸਹਿਮਤ ਹੋਏ ਤੇ ਮੇਰੀ ਵੀਡੀਓ ਸ਼ੇਅਰ ਕਰਨ ਦੀ ਲੋੜ ਨਹੀਂ, ਡਿਸਲਾਈਕ ਕਰ ਦਿਆ ਜੀ।